सरकार रोज प्रदर्शन किया गया है अपना नाम तो अपनी जी जरूर दस दिए क्यों गया मैं डॉक्टर सिंह कन्वीनर जॉइंट एक्शन कमेटी और वैट्स फॉर पेपेंट पे असी इतने पंजाब सारे डॉक्टर इकट्ठे होकर आए ये साड़ी जी है रोस आ सका इसका प्रति वो बेसिकली यह है कि ये सरकार जी है ਪਿਛਲੀ ਸਰਕਾਰ ਦੋ ਇਤਿਹਾਸਿਕ ਧੱਕਿਆਂ ਤੇ ਪਹਿਰਾ ਦਿੰਦੀ ਆ ਰਹੀ ਹੈ 1970 ਤੋਂ ਲੈ ਕੇ 42 ਸਾਲ ਸਾਡੀ ਪੇ ਪੈਰਟੀ ਮੈਡੀਕਲ ਅਫਸਰਾਂ ਨਾਲ ਚੱਲੀ ਪਰ ਜਿਹੜੀ ਹੈਗੀ ਆ ਪਿਛਲੀ ਸਰਕਾਰ ਨੇ 2021 ਦੇ ਵਿੱਚ 4 ਜਨਵਰੀ ਨੂੰ ਇੱਕ ਕੁੱਟਿਆ ਜਾਂ ਇੱਕ ਪੱਤਰ ਜਾਰੀ ਕੀਤਾ ਜਿਦੇ ਵਿੱਚ ਬਿਲਕੁਲ ਝੂਠ ਦਾ ਬਲੰਦਾ ਉਹਨਾਂ ਨੇ ਦਰਜ ਕੀਤਾ ਹੋਇਆ ਤੇ ਉਹਨਾਂ ਨੇ ਕੀ ਲਿਖਿਆ ਸੀਗਾ ਵੀ 7ਵੇਂ ਪੇ ਕਮਿਸ਼ਨ ਨੂੰ ਲਾਗੂ ਕਰਦੇ ਹੋਏ ਮੈਡੀਕਲ ਡਾਕਟਰਾਂ ਦੀ ਜਿਹੜੀ ਹੈਗੀ ਆ ਤਨਖਾਹ ਜਿਹੜੀ ਹੈ ਕਿ 47600 ਕੀਤੀ ਜਾਂਦੀ ਹੈ ਜਦ ਕਿ 7ਵੇਂ ਪੇ ਕਮਿਸ਼ਨ ਦੇ ਵਿੱਚ ਸੈਂਟਰ ਗਵਰਨਮੈਂਟ ਇਹ ਵੈਟਰਨਰੀ ਅਫਸਰਾਂ ਨੂੰ ਮੈਡੀਕਲ ਅਫਸਰਾਂ ਦੇ ਬਰਾਬਰ 56100 ਦੀ ਤਨਖਾਹ ਦਿੰਦੀ ਹੈ ਇਹ ਸਕੇਲ ਜਿਹੜਾ ਹੈਗਾ ਸਾਡਾ ਜੋ ਹੱਕ ਮੰਗਦਾ ਸੀਗਾ ਉਹ ਇਸ ਉਹ ਜਿਹੜੀ ਪਿਛਲੀ ਸਰਕਾਰ ਨੇ ਸਾਨੂੰ ਸਾਡੇ ਤੋਂ ਖੋ ਲਿਆ ਤੇ ਇਵੇਂ ਜਿਵੇਂ ਜਿਹੜਾ ਹੈਗਾ ਜਿਹੜਾ 4914 ਡਾਇਨਾਮਿਕ ਕੇਸਪੀ ਦਾ ਇੱਕ ਪ੍ਰੋਗਰੈਸ਼ਨ ਦਾ ਹੈਗਾ ਸਕੀਮ ਚੱਲਦੀ ਹੈ ਉਹਦੇ ਵਿੱਚ ਵੀ ਮੈਡੀਕਲ ਅਫਸਰਾਂ ਦੀ ਤਨਖਾਹ ਘੱਟੇ ਡਾਕਟਰਾਂ ਨੂੰ ਜਿਹੜੀ ਹੈਗੀ ਆ ਇਕਸਾਨ ਜਿਹੜੀ ਇਹ ਸਕੀਮ ਦਾ ਲਾਭ ਦਿੱਤਾ ਜਾਂਦਾ ਸੀਗਾ ਤੇ ਇਹ ਸਰਕਾਰ ਨੇ ਉਹ ਵੀ ਲਾਭ ਜਿਹੜਾ ਹੈਗਾ ਸਾਡੇ ਤੋਂ ਅਜੇ ਸਾਨੂੰ ਵਾਂਝੇ ਰੱਖਿਆ ਹੋਇਆ ਲਾਗੂ ਨਹੀਂ ਕਰ ਰਹੀ। ਜਿਵੇਂ ਜਿਵੇਂ ਇੱਕ ਨੋਟੀਫਿਕੇਸ਼ਨ ਸਰਕਾਰ ਦਾ ਸਾਂਝਾ ਜਾਰੀ ਕੀਤਾ ਹੋਇਆ ਜਿਹਦੇ ਵਿੱਚ ਮੈਡੀਕਲ ਅਫਸਰ, ਵੈਟਰਰੀ ਡਾਕਟਰ ਅਤੇ ਅਯੁਰਵੇਦ ਦੇ ਟਰ ਅਤੇ ਹੋਰ ਬਾਰੇ ਡਾਕਟਰਾਂ ਨੂੰ ਇਹਨਾਂ ਨੇ ਜਿਹੜਾ ਹੈਗਾ ਸਾਂਝਾ ਨੋਟੀਫਿਕੇਸ਼ਨ ਜਾਰੀ ਕਰਕੇ ਬਾਕੀ ਡਾਕਟਰਾਂ ਨੂੰ ਤਾਂ ਇਹਨਾਂ ਨੇ ਐਚ ਆਰ, ਆਈ, ਉਹਨਾਂ ਦੇ ਐਨਪੀਏ ਦਿੱਤਾ ਜਿਹੜਾ ਹਾਊਸ ਰੈਂਟ ਦੇ ਉੱਤੇ ਦਿੰਦੇ ਐ ਐਲਪੀ ਦੇ ਪਰ ਸਾਨੂੰ ਵਿਟਨੇ ਡਾਕਟਰਾਂ ਨੂੰ ਉਸ ਨੋਟੀਫਿਕੇਸ਼ਨ ਦਾ ਸਾਡੇ ਵਾਸਤੇ ਮਤਲਬ ਹੋਰ ਕੱਟੇ ਜਾ ਰਿਹਾ ਤੇ ਇਹ ਜਿਹੜਾ ਹੈਗਾ ਬਿਲਕੁਲ ਤਕਾ ਕੀਤਾ ਜਾ ਰਿਹਾ ਹੈ ਜਿਵੇਂ ਜਿਵੇਂ ਮੈਡੀਕਲ ਡਾਕਟਰਾਂ ਨੂੰ ਜਿਹੜਾ ਹੈਗਾ ਪ੍ਰਵੇਸ਼ਨ ਦੇ ਦੌਰਾਨ ਜਿਹੜਾ ਹੈਗਾ ਫੁੱਲ ਪੇ ਦਿੱਤੀ ਜਾ ਰਹੀ ਹੈ ਔਰ ਸਾਡੇ ਜਿਹੜੇ ਨਵੇਂ ਡਾਕਟਰ ਭਰਤੀ ਹੋ ਰਹੇ ਪ੍ਰਵੇਸ਼ਨ ਦੇ ਦੌਰਾਨ 3 ਸਾਲ ਉਹਨਾਂ ਨੂੰ ਸਿਰਫ 20% ਦਿੱਤੀ ਜਾ ਰਹੀ ਹੈ ਇਹ ਸਾਡੀਆਂ ਮੁੱਖ ਮੰਗਾਂ ਨੇ ਜਿਹੜੀਆਂ ਕਿ ਅਸੀਂ ਪਿਛਲੇ ਕਾਫੀ ਸਮੇਂ ਤੋਂ ਇਹ ਸਰਕਾਰ ਦੇ ਅੱਗੇ ਰੱਖਦੇ ਆ ਰਹੇ ਹਾਂ 4 ਨੇ 4 ਸਾਲ ਹੋ ਗਏ ਇਹ ਸਰਕਾਰ ਸੁਣਦੀ ਜ਼ਰੂਰ ਹੈ ਕਹਿੰਦੀ ਜ਼ਰੂਰ ਹੈ ਮੰਨਦੀ ਵੀ ਹੈ ਨੇ ਵੀ ਸਾਡੇ ਮੰਤਰੀ ਸਾਹਿਬ ਤਿੰਨ ਮੰਤਰੀ ਬਦਲ ਕੇ ਮੌਜੂਦਾ ਮੰਤਰੀ ਨੇ ਮੰਨਿਆ ਮੰਗਾ ਤੁਹਾਡੀ ਇਜਾਜ਼ਤ ਨੇ ਜਿਵੇਂ ਜਿਵੇਂ ਸਬ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਹਰਪਾਲ ਸਿੰਘ ਟੀਮਾ ਉਹਨਾਂ ਨੇ ਮੰਗੇ ਮੰਨਿਆ ਆਪ ਪੀਸ ਵੜੀਏ ਮੰਗਾ ਬਿਲਕੁਲ ਇਜਾਜ਼ਤ ਤੁਹਾਡਾ ਧੱਕਾ ਹੋਇਆ ਆ ਪਰ ਤੁਹਾਡੀ ਚਾਰ ਚੋਂ ਅਸੀਂ ਤਿੰਨ ਮੰਗਾ ਲਾਗੂ ਕਰਨ ਜਾ ਰਹੇ ਆ ਤੇ ਉਹਨਾਂ ਨੇ ਮੰਨ ਕੇ ਵੀ ਜਿਹੜਾ ਹੈਗਾ ਸੈਕਟਰੀ ਨੂੰ ਸਾਡੇ ਸੈਕਟਰੀ ਡੇ ਅਗਰਾਲ ਖੰਡਾਰੀ ਜੀ ਨੂੰ ਤੇਰੇ ਹੈਗੇ ਆ ਉਹਨਾਂ ਦੇ ਪਰਸਨਲ ਦੇ ਸੈਕਟਰੀ ਫైనాన్స్ ਦੇ ਸੈਕਟਰੀ ਉਹਨਾਂ ਤਿੰਨਾਂ ਨੂੰ ਕਿ ਆਪ ਤੁਸੀਂ ਇੰਨੇ ਇਕੱਠੇ ਫਾਈਲ ਬਣਾ ਕੇ ਲੈ ਕੇ ਆਓ ਤੇ ਮੇਰੇ ਤੋਂ ਸਾਈਨ ਕਰਾਓ ਮੇਰੇ ਟੇਬ ਉਹਨਾਂ ਨੇ ਸਾਰਾ ਕੁਝ ਕਰਕੇ ਸੈਕਟਰੀ ਸਾਹਿਬਾਨ ਹੋਣਾ ਨੇ ਉਹਨਾਂ ਦੇ ਟੇਬਲ ਤੇ ਰੱਖਿਆ ਹੋਇਆ ਹੁਣ ਉਹਨਾਂ ਦੇ ਟੇਬਲ ਤੇ ਫੇਈ ਫੇਲ ਅੱਗੇ ਤੁਰੀ ਨਹੀਂ ਰਹੇ ਇਸ ਕਰਕੇ ਹੁਣ ਜਿਹੜੇ ਹੈਗੇ ਆ ਜੀਮਾ ਸਾਹਿਬ ਤੇ ਡਿਪੈਂਡ ਕਰਦਾ ਤੇ ਜਿਹੜਾ ਹੈਗਾ ਅਸੀਂ ਅੱਜ ਵੀ ਰੈਲੀ ਦੇ ਵਿੱਚ ਜਿਹੜਾ ਹੈਗਾ ਅੱਜ ਕੀਤੀ ਹੈ ਰੋਸ ਮਾਰਚ ਕੀਤਾ ਅਸੀਂ ਮੁੱਖ ਮੰਤਰੀ ਤੱਕ ਆਪਦੀ ਗੱਲ ਪਹੁੰਚਾਣੀ ਚਾਹੁੰਦੇ ਆ ਕਿ ਮੁੱਖ ਮੰਤਰੀ ਜੀ ਸਾਹਿਬ ਤੁਸੀਂ ਜਿਹੜੀ ਹੈਗੀਆਂ ਇਹ ਜਿਹੜੀਆਂ ਸੜਕਾਂ ਤੇ ਤਲਾਸ਼ਬਾਨ ਅਫਰ ਪੂਰੇ ਫਿਰਦੇ ਆ ਉਹਨਾਂ ਨੂੰ ਦੇਖੋ ਜਿਹੜਾ ਹੈਗਾ ਤੁਸੀਂ ਇੰਨਾ ਤੱਕਾ ਨਾ ਕਰੋ ਨੀ ਤਾਂ ਤੁਹਾਡੇ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਸਾਡੇ ਵਾਸਤੇ ਰਹਿ ਗਿਆ ਅੱਜ ਕਿਹੜੇ ਮੰਤਰੀ ਸਭਾ ਨੂੰ ਮਿਲੇ ਜਿਨ੍ਹਾਂ ਨੂੰ ਮੰਗ ਪਤਾ ਸੋਕਿਆ ਅਸ ਉੱਤੇ ਉਹਨਾਂ ਨੇ ਸਰਕਾਰ ਨੇ ਇੱਕ ਡਿਊਟੀ ਮਿਨਿਸਟਰ ਲਗਾਏ ਹੋਏ ਆ ਤੇ ਉਹਨਾਂ ਨੇ ਸਾਰੇ ਜਿੱਥੇ-ਜਿੱਥੇ ਬੰਦੇ ਆਏ ਸੀ ਉਹਨਾਂ ਦੇ ਸਾਹਦੇ ਚੋਈ ਆ ਕੇ ਮੰਗ ਪੱਤਰ ਲਿਆ ਹੈਗਾ ਤੇ ਉਹਨਾਂ ਨੇ ਸਾਨੂੰ ਕਿਹਾ ਹੈਗਾ ਸ਼ਾਰਟਲੀ ਤੁਹਾਨੂੰ ਇੱਕ ਮੀਟਿੰਗ ਦਿੱਤੀ ਜਾਏਗੀ ਕਿ ਇਸ ਵਾਰ ਤੋਂ ਉਹਨਾਂ ਦੀ ਕਦੋਂ ਤਾਂ ਤੱਕ ਹੱਲ ਹੋ ਜਾਏਗਾ ਜਾਂ ਮੀਟਿੰਗ ਦੀ ਡੇਟ ਕੋਈ ਦੱਸੇ ਹਾਂਜੀ ਉਹਨਾਂ ਨੇ ਕੋਈ ਮੀਟਿੰਗ ਦੀ ਡੇਟ ਨਹੀਂ ਦੱਸੀ ਲਾਰੇ ਲੱਪੇ ਵਾਲੀ ਸਰਕਾਰ ਆ ਉਵੇਂ ਜਿਵੇਂ ਅੱਜ ਵੀ ਸ਼ੈਲ ਸੰਭ ਲਾਰੇ ਹੀ ਲੱਗਦਾ ਤੇ ਜਿਹੜਾ ਹੈਗਾ ਵੀ ਲਾਰਾ ਲ ਬੁਲਾਉਂਦੇ ਆ ਲਾਗੂ ਕਰਦੇ ਆ ਕਦੋਂ ਕਰਦੇ ਆ ਹਜੇ ਪੱਟਾ ਆਹ ਬੰਦਿਆਂ ਦੇ ਬੈਠਾ ਸੀ ਸਰਕਾਰ ਤੋਂ ਪੁੱਛਣਾ ਸੀ ਜਿਹੜਾ ਪੰਜਾਬ ਤੋਂ ਆਉਂਦੇ ਮੁੱਖ ਮੰਤਰੀ ਸਾਹਿਬ ਦੇਖੋ ਆਪਦੇ ਹਰੇਕ ਲੈ ਕੇ 23 ਗੱਲ ਕਹਿੰਦੇ ਆ ਮੈਂ ਜਦੋਂ ਇਹਨਾਂ ਨੂੰ ਪਹਿਲੀ ਵਾਰ ਸਾਡੀ ਪਟਿਆਲੇ ਆਏ ਮੈਂ ਸੁਣਿਆ ਮੈਨੂੰ ਬੜਾ ਚੰਗਾ ਲੱਗਿਆ ਵੀ ਮੁੱਖ ਮੰਤਰੀ ਜੀ ਕਹਿੰਦੇ ਸਟ੍ਰਾਈਕਾ ਨਾ ਕਰੋ ਧਰਨੇ ਨਾ ਦਿਓ ਆਜੋ ਮੇਰੇ ਮੰਤਰੀਆਂ ਨਾਲ ਗੱਲ ਕਰ ਲਓ ਮੇਰੇ ਨਾਲ ਗੱਲ ਕਰ ਲਓ ਮੇਰੇ ਅਫਸਰਾਂ ਨਾਲ ਗੱਲ ਕਰ ਲਓ ਕੋਈ ਮੰਗਾਂ ਲੱਗ ਕਰਦੇ ਆ ਹੁਣ ਦੇਖੋ ਅੱਜ ਦੀ ਡੇਟ ਦੇ ਵਿੱਚ ਜੇ ਮੁੱਖ ਮੰਤਰੀ ਨੂੰ ਮਿਲਣਾ ਹੋਵੇ ਮੇਰੇ ਖਿਆਲ ਤੋਂ ਕੋਈ ਮਤਲਬ ਹੀ ਨਹੀਂ ਇਹ ਮੁ ਚੇਪਰਾ ਨੰਬਰ ਇੰਦਰ ਤੋਂ ਉੱਪਰ ਵੀ ਜਾ ਕੇ ਜਿਹੜਾ ਹੈਗਾ ਇਹਨਾਂ ਦੇ ਉੱਪਰ ਮਤਵਾ ਚੱਲਿਆ ਗਿਆ ਵੀ ਉਹਨੂੰ ਮਿਲ ਹੀ ਨਹੀਂ ਸਕਦਾ। ਇਹਨਾਂ ਦੇ ਮੰਤਰੀ ਵੀ ਨਹੀਂ ਮਿਲਦੇ ਐ। ਮਿਲਣ ਵਾਸਤੇ ਵੀ ਧਰਨੇ ਲਾਉਣੇ ਪੈਂਦੇ ਐ। ਜੇ ਇਹਨਾਂ ਨੂੰ ਮਿਲਣ ਵਾਸਤੇ ਧਰਨੇ ਲਾਉਂਦੇ ਐ ਮੁੱਖ ਮੰਤਰੀ ਦੀ ਉਹ ਗੱਲ ਕਹੀ ਹੋਈ ਬਿਲਕੁਲ ਝੂਠੀ ਐ ਵੀ ਜਿਹੜਾ ਹੈਗਾ ਸਾਡਾ ਨਾਲ ਗੱਲਬਾਤ ਕਰਦੇ। ਅਸੀਂ ਲੋਕਾਂ ਨੂੰ ਵੀ ਦਿੱਕਤ ਆਉਂਦੀਆਂ ਨੇ ਜਿਹੜਾ ਹਸਪਤਾਲ ਦੇ ਵਿੱਚ ਆਪਣੇ ਫੈਟ ਲੈ ਕੇ ਆਉਂਦੇ ਐ ਕਈ ਵਾਰ ਇਹ ਵੀ ਕੇਸ ਸਾਹਮਣੇ ਆਏ ਐ ਕਿ ਉਹਨਾਂ ਨੂੰ ਵੀ ਫੋਕਸ ਹੋਤਾ ਨਹੀਂ ਮਿਲ ਪਾਦੀ ਕਿਤਨੀ ਉੱਚੀ ਸਰਕਾਰ ਦੀ ਕਮੀ ਹੈਗੀ। ਅਸੀਂ ਦੇਖੋ ਜਿਹੜੇ ਸਾਡਾ ਡਾਕਟਰਾਂ ਦਾ ਕ ਅਸੀਂ ਇਹਨੇ ਸੋਹਣੇ ਸਜੇ ਤਰੀਕੇ ਨਾਲ ਲੈ ਕੇ ਚੱਲ ਰਹੇ ਹਾਂ ਪਿਛੇ ਸਾਢੇ 4 ਸਾਲਾਂ ਤੋਂ ਅਸੀਂ ਕੋਈ ਵੀ ਸੇਵਾਵਾਂ ਇਸ ਤਰੀਕੇ ਨਾਲ ਨਹੀਂ ਬੰਦ ਕੀਤੀਆਂ ਕਿ ਪਬਲਿਕ ਪਰੇਸ਼ਾਨ ਹੋ ਜਾਵੇ ਕਿਉਂਕਿ ਦੇਖੋ ਹੁਣ ਸਾਡਾ ਫਰਜ਼ ਬੰਦਾ ਅਸੀਂ ਸਾਡਾ ਕਲਚਰ ਸਾਡੇ ਐਥਿਕਸ ਨੇ ਹੁਣ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ ਅੱਜ ਦਾ ਵੀ ਤਾਂ ਨਾਲ ਦੇਖੋ ਅਸੀਂ ਪੂਰੇ ਪੰਜਾਬ ਤੋਂ ਐਤਵਾਰ ਨੂੰ ਡਾਕਟਰ ਲਾਏ ਆ ਅਸੀਂ ਲੋਕਾਂ ਦਾ ਟਾਈਮ ਨਹੀਂ ਖਰਾਬ ਕੀਤਾ ਅਸੀਂ ਆਪ ਦਾ ਛੁੱਟੀ ਖਰਾਬ ਕੀਤੀ ਹੈ ਪਰ ਇਹ ਸਰਕਾਰ ਚਾਹਦੀ ਹੈ ਵੀ ਤੁਸੀਂ ਲੋਕਾਂ ਦਾ ਨੁਕਸਾਨ ਕਰੋ ਤੇ ਫਿਰ ਹੁਣ ਸਾਡੇ ਕੋਲ ਬਚੂਗਾ ਕੀ ਅਸੀਂ ਲੋਕਾਂ ਦਾ ਨੁਕਸਾਨ ਕਰਨ ਵਾਸਤੇ ਨਾ ਤੁਰਪਾਂਗੇ ਅਸੀਂ ਪੱਕੇ ਤੌਰ ਤੇ ਬੰਦ ਕਰ ਦਾਂਗੇ ਸਾਰਾ ਕੁਝ ਕੋਈ ਨਹੀਂ ਹੁਣ ਬਿਲਕੁਲ ਅੱਜ ਦੀ ਇਸ ਰੋਡਸਟਾਰਨੇ ਦੇ ਵਿੱਚ ਅਸੀਂ ਆਪ ਤੇ ਅਕਸਰਾਂ ਦਾ ਵਾਦਾ ਕਰ ਦਿੱਤਾ ਤੇ ਅਸੀਂ ਜਿਹੜਾ ਹੈਗਾ ਬਹੁਤ 2-4 ਦਿਨਾਂ ਦੇ ਵਿੱਚ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਲਾਮਬੰਦੀ ਕਰਕੇ ਅਸੀਂ ਬਿਲਕੁਲ ਰਿਪੋਰਟਿੰਗ ਬੰਦ ਕਰਨ ਜਾ ਰਹੇ ਹਾਂ ਸਾਰੀਆਂ ਰਿਪੋਰਟਾਂ ਬੰਦ ਕਰਾਂਗੇ ਸਾਰੇ ਕੰਮ ਬੰਦ ਕਰਾਂਗੇ ਤੇ ਇਹਨਾਂ ਦੇ ਦੌਰਾਨ ਜਿਹੜਾ ਹੈਗਾ ਅਸੀਂ ਜੋ ਵੀ ਰਿਜ਼ਲਟ ਦੇਕੂਗਾ ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਕਿਉਂਕਿ ਅਸੀਂ ਦੇਖੋ 4.5 ਸਾਲ ਹੋ ਗਏ 4 ਚਾਰ ਸਾਲ ਇਹਨਾਂ ਦੇ ਹੋ ਕੇ ਲਾਰੇ ਸੁਣਦਿਆਂ ਨੂੰ ਅਸੀਂ ਕੋਈ ਪਬਲਿਕ ਨੂੰ ਪਰੇਸ਼ਾਨ ਨਹੀਂ ਕੀਤੀ ਹੁਣ ਜੇ ਪ੍ਰੋਬਲਮ ਪਰ Chica.